ਸਾਰਾ ਕੰਸੈਪਟ ਮੈਂ ਸੋਚਿਆ ਕਿ ਮੈਂ ਆਪਣਾ ਇੱਥੇ ਕਰਾਂ। ਇੱਕ ਮੈਨੂੰ ਸ਼ੌਂਕ ਸੀ ਕਿ ਆਪਣੇ ਬੱਚਿਆਂ ਨੂੰ ਦੱਸਾਂ, ਬੱਚੇ ਅੰਦਰ ਵੜੇ ਰਹਿੰਦੇ ਅੱਜ ਕੱਲ੍ਹ, ਤੁਹਾਨੂੰ ਪਤਾ ਕਿ ਮੈਂ ਕਿ ਲੋਕਾਂ ਨੂੰ ਆਉਣ ਦੇਖਣ, ਪਤਾ ਲੱਗੇ ਕਿ ਹਾਂ ਕੀ ਚੀਜ਼ ਹੁੰਦੀ ਸੀ ਪਹਿਲਾਂ, ਨਵੇਂ ਬੱਚੇ ਦੇਖਣ ਅੱਜ ਕੱਲ੍ਹ ਦੇ। ਜਿਹੜਾ ਵੀ ਕੋਈ ਪੁਰਾਣਾ ਇੱਧਰੋਂ ਆਂਢ ਗੁਆਂਢ ਆਉਂਦਾ, ਕਿਸੇ ਦਾ ਰਿਸ਼ਤੇਦਾਰ ਵੀ ਆਉਂਦਾ, ਉਹਨਾਂ ਨੂੰ ਲੈ ਕੇ ਪਹਿਲਾਂ ਸਾਡੇ ਆਪਣੇ ਘਰ ਨਹੀਂ ਖੜ੍ਹਦੇ, ਪਹਿਲਾਂ ਸਾਡੇ ਇੱਧਰ ਲੈ ਕੇ ਆਉਂਦੇ ਵੀ ਆਓ ਤੁਹਾਨੂੰ ਵਿਖਾਈਏ, ਸਾਡੇ ਲਾਗੇ ਇੱਕ ਹਵੇਲੀ ਬਣੀ ਆ।
ਤੁਸੀਂ ਦੇਖ ਰਹੇ ਹੋ The Summer News. ਅੱਜ ਤੁਹਾਨੂੰ ਐਸੀ ਚੀਜ਼ ਦਿਖਾਉਂਦੇ ਹਾਂ ਜਿਹੜੀ ਪੰਜਾਬ ਦੇ ਵਿਰਸੇ ਦੇ ਨਾਲ ਜੁੜੀ ਹੋਈ ਹੈ। ਪਿੰਡਾਂ ਦੇ ਵਿੱਚ ਤੁਸੀਂ ਘਰ ਦੇਖੇ ਹੋਣੇ, ਕੱਚੇ ਘਰ, ਪਰ ਇਹ ਸ਼ਹਿਰ ਦੇ ਵਿੱਚ ਇੱਕ ਨੌਜਵਾਨ ਨੇ ਆਪਣਾ ਘਰ ਜਿਹੜਾ ਕੱਚਾ ਵੇਖ ਸਕਦੇ ਹੋ ਤੁਸੀਂ ਲੋਕੇਸ਼ਨ ਇਹਦੀ ਕਿੱਦਾਂ ਦੀ ਹੈ। ਜਿਸ ਤਰ੍ਹਾਂ ਪਿੰਡਾਂ ਦੇ ਮਕਾਨ ਹੁੰਦੇ ਸੀ, ਉੱਦਾਂ ਦਾ ਹੀ ਇੱਕ ਆਪਣਾ ਘਰ ਤਿਆਰ ਕਰਾਇਆ ਇਹਨਾਂ ਨੇ। ਤੁਸੀਂ ਦੇਖ ਸਕਦੇ ਜੀ, ਹਰ ਇੱਕ ਪੰਜਾਬੀ ਵਿਰਸਾ ਇੱਥੇ ਦਿਖਾਇਆ ਗਿਆ, ਜਿਸ ਤਰ੍ਹਾਂ ਕੱਚੀਆਂ ਪੌੜੀਆਂ, ਚਰਖਾ, ਹਰ ਇੱਕ ਚੀਜ਼ ਇੱਥੇ ਹੈਗੀ ਆ। ਆਪਾਂ ਗੱਲ ਵੀ ਕਰਦੇ ਉਹਨਾਂ ਨਾਲ। ਭਾਜੀ, ਕੀ ਨਾਮ ਤੁਹਾਡਾ?
ਗੁਰਪ੍ਰੀਤ ਸਿੰਘ।
ਸਰ, ਕਿੱਥੋਂ ਆਈਡੀਆ ਆਇਆ ਜਿਹੜਾ ਪੁਰਾਣਾ ਵਿਰਸਾ ਜਿਹੜਾ ਪੇਸ਼ ਕੀਤਾ ਤੁਸੀਂ?
ਸਰ, ਇੱਦਾਂ ਹੀ ਮੈਂ ਨਾ ਪਿੰਡ ਨੂੰ ਬਿਲੋਂਗ ਕਰਦਾ। ਲੌਂਗ ਟਾਈਮ ਪਹਿਲਾਂ ਆਪਾਂ ਪਿੰਡ ਜਾਂਦੇ ਹੁੰਦੇ ਹਾਂ ਛੋਟੇ, ਸਾਰਾ ਕੁਝ ਕਰਨੇ ਸੀ। ਮੇਰੇ ਕੋਲ ਇੱਦਾਂ ਜਗ੍ਹਾ ਪਈ ਸੀ, ਮੇਰਾ ਨਾਲ ਪ੍ਰੋਫੈਸ਼ਨ ਹੈ ਫੋਟੋਗ੍ਰਾਫੀ ਦਾ ਜੀ। ਮੈਂ ਉਹਦੇ ਅਕੋਰਡਿੰਗ ਉਹ ਸੇਮ ਚੀਜ਼ ਸੋਚਿਆ, ਆਪਾਂ ਜਾਂਦੇ ਪ੍ਰੀ ਵੈਡਿੰਗ ਸ਼ੂਟ ਕਰਨ ਲਈ ਬਾਹਰ ਜਾਈਦਾ, ਕੱਚੇ ਘਰ ਪੁਰਾਣੇ ਦੇਖੀਦੇ ਆ, ਉੱਥੇ ਜਾ ਕੇ ਉਹਨਾਂ ਦਾ ਸਾਰਾ ਕੰਸੈਪਟ ਮੈਂ ਸੋਚਿਆ ਕਿ ਮੈਂ ਆਪਣਾ ਇੱਥੇ ਕਰਾਂ। ਇੱਕ ਮੈਨੂੰ ਸ਼ੌਂਕ ਸੀ ਕਿ ਆਪਣੇ ਬੱਚਿਆਂ ਨੂੰ ਦੱਸਾਂ, ਬੱਚੇ ਅੰਦਰ ਵੜੇ ਰਹਿੰਦੇ ਅੱਜ ਕੱਲ੍ਹ, ਤੁਹਾਨੂੰ ਪਤਾ ਕਿ ਫੋਨ ਤੋਂ ਹੀ ਨਹੀਂ ਬੱਚੇ ਨਿਕਲਦੇ, ਅਤੇ ਬੱਚਿਆਂ ਨੂੰ ਪਤਾ ਹੋਏ ਕਿ ਹਾਂ ਕਿੱਦਾਂ ਕਲਚਰ ਸਾਡਾ। ਅੱਜ ਕੱਲ੍ਹ ਦੇ ਲੋਕ ਕੀ ਆ, ਪਸੰਦ ਕਰਦੇ ਆ ਕਿ ਆਪਣੇ ਬੈਕਗਰਾਊਂਡ ਫੋਟੋਆਂ ਤੱਕ ਹੀ ਸੀਮਤ ਰਹਿ ਗਿਆ, ਉਹਨੂੰ ਕਰਦੇ ਨਹੀਂ। ਮੈਂ ਕਿ ਲੋਕਾਂ ਨੂੰ ਆਉਣ ਦੇਖਣ, ਪਤਾ ਲੱਗੇ ਕਿ ਹਾਂ ਕੀ ਚੀਜ਼ ਹੁੰਦੀ ਸੀ ਪਹਿਲਾਂ, ਨਵੇਂ ਬੱਚੇ ਦੇਖਣ ਅੱਜ ਕੱਲ੍ਹ ਦੇ ਬੱਚਿਆਂ ਦਾ ਜਿਹੜਾ ਟੇਸਟ ਆ ਉਹ ਰਹਿਣ ਹੁਣ ਦੇਖੋ ਜਿੱਦਾਂ ਚੁੱਲ੍ਹੇ ਇੱਥੇ ਬਣੇ ਹੋਏ ਆ, ਆਪਾਂ ਅੱਜ ਦੀ ਡੇਟ 'ਚ ਵੀ ਕਿਸੇ ਵੇਲੇ ਸ਼ਾਮਾਂ ਨੂੰ ਇੱਥੇ ਰੋਟੀ ਬਣਾ ਕੇ ਖਾਈ ਦੀ, ਉਹ ਟੇਸਟ ਹੀ ਅਲੱਗ ਹੈ ਜੀ ਜੋ ਗੈਸ ਦੀ ਰੋਟੀ ਅਤੇ ਚੁੱਲ੍ਹੇ ਦੀ ਰੋਟੀ ਦਾ ਜੀ।
ਕਿੰਨਾ ਕੁ ਫਰਕ ਹੈ ਫਿਰ ਉਹ ਘਰ ਵਾਲੀ ਕੋਠੀ 'ਚ ਤੇ ਇਹ 'ਚ ਫਰਕ ਜਿਹੜਾ?
ਬਹੁਤ ਫਰਕ ਹੈ ਜੀ, ਬਹੁਤ ਜ਼ਿਆਦਾ ਫਰਕ ਹੈ। ਹੁਣ ਘਰੇ ਆਉਂਦੇ ਆਰਾਮ ਨਾਲ, ਘਰੇ ਵੀ ਇੱਥੇ ਨਾਲ ਹੀ ਸਾਡਾ ਘਰ ਹੈ ਜੀ, ਕੋਠੀ ਬਣਾਈ ਬੜੀ ਵਧੀਆ, ਪਰ ਜੋ ਸਕੂਨ ਇੱਥੇ ਆ ਜੀ ਉਹ ਉੱਥੇ ਅੰਦਰਾਂ 'ਚ ਵੜ ਕੇ ਉਹ ਸਕੂਨ ਨਹੀਂ ਹੈਗਾ ਜੀ।
ਇਹਦੀ ਜਿਹੜੀ ਚੀਜ਼ਾਂ ਲੱਭਣੀਆਂ ਪਈਆਂ, ਵਿਰਸਾ ਪੁਰਾਣੀਆਂ ਚੀਜ਼ਾਂ ਵਾ, ਫਿਰ ਵੀ ਲੱਭਣ 'ਤੇ ਵੀ ਟਾਈਮ ਲੱਗਦਾ, ਕਿੱਥੋਂ ਦੇਖੀਆਂ ਗਈਆਂ ਫਿਰ?
ਬਿਲਕੁਲ ਸਰ, ਇੱਦਾਂ ਹੀ ਔਨਲਾਈਨ ਦੇਖ ਕੇ ਜਾਂ ਇੱਦਾਂ ਹੀ ਕਈਆਂ ਦੇ ਘਰਾਂ 'ਚ ਜਾ ਕੇ, ਸਾਡੀ ਲਾਈਨ ਹੀ ਇੱਦਾਂ ਦੀ ਫੋਟੋਗ੍ਰਾਫੀ, ਅਸੀਂ ਘਰ ਘਰ ਪਿੰਡ ਪਿੰਡ ਜਾਂਦੇ ਹਾਂ। ਜਿੱਥੇ ਮੈਨੂੰ ਜਿਹੜੀ ਚੀਜ਼ ਪਸੰਦ ਆਈ ਉਹਨਾਂ ਨਾਲ ਘਰਦਿਆਂ ਨਾਲ ਗੱਲ ਕਰਕੇ, ਕਿਉਂਕਿ ਕਈ ਪਿੰਡਾਂ ਵਾਲੇ ਵੀ ਅੱਜ ਕੱਲ੍ਹ ਸਾਂਭ ਕੇ ਰੱਖਦੇ ਵਿਰਸਾ, ਦੇ ਕੇ ਰਾਜੀ ਨਹੀਂ। ਫਿਰ ਉਹਨਾਂ ਨੂੰ ਦੱਸਿਆ ਕਿ ਆਪਾਂ ਇਹ ਸਾਰੀਆਂ ਚੀਜ਼ਾਂ ਇੱਕੋ ਜਗ੍ਹਾ ਹੀ ਮਤਲਬ ਸਮੇਟ ਰੱਖਣ ਡੇ ਹਾਂ ਕਰਨ ਲਈ, ਤੁਸੀਂ ਜਦੋਂ ਮਰਜ਼ੀ ਆਓ ਆਪਣੀ ਚੀਜ਼ ਲੈ ਸਕਦੇ। ਅਤੇ ਉਹਨਾਂ ਵੀ ਬੜੇ ਹੱਸ ਕੇ ਖੁਸ਼ੀ ਦੇ ਨਾਲ ਵੀ ਨਹੀਂ ਤੁਸੀਂ ਚਲੋ ਇਹ ਚੀਜ਼ ਕਰਦੇ ਪਏ ਜੇ, ਵਧੀਆ ਚੀਜ਼ ਲੱਗੀ ਸਾਨੂੰ, ਕਿਸੇ ਵੇਲੇ ਅਸੀਂ ਵੀ ਬੱਚੇ ਲੈ ਕੇ ਆ ਸਕਦੇ। ਅਤੇ ਉਹਨਾਂ ਨੇ ਮੈਨੂੰ ਦੇ ਕੇ ਚੀਜ਼ਾਂ ਰੱਖੀਆਂ। ਫਿਰ ਮੈਂ ਉਸ ਹਿਸਾਬ ਬਿਲਕੁਲ ਜੀ, ਬੱਚੇ ਰੋਜ਼ ਸ਼ਾਮਾਂ ਨੂੰ ਇੱਥੇ ਖੇਡਦੇ ਆ, ਪੂਰਾ ਆਪਣਾ ਇੰਜੋਇਮੈਂਟ ਕਰਦੇ ਆ, ਪੁੱਛਦੇ ਆ ਵੀ ਕਿੱਦਾਂ ਪੁਰਾਣਾ, ਉਹਨਾਂ ਨੂੰ ਦੱਸੀਦਾ ਵੀ ਇੱਦਾਂ ਆਹ ਚੀਜ਼ ਹੁੰਦੀ ਆ, ਸਾਰਾ ਕੀ ਸੰਦੂਕ ਆ।
ਫਿਰ ਬੱਚੇ ਵੀ ਆਉਂਦੇ ਖੇਡਣ ਨੂੰ?
ਕਿਸੇ ਵੇਲੇ ਖੇਡਦੇ ਆ, ਕੋਈ ਗੱਲਬਾਤ ਕੋਈ ਨਹੀਂ, ਚੁੱਲ੍ਹੇ 'ਤੇ ਆ ਕੇ ਰੋਟੀ ਵੀ ਖਾਂਦੇ ਬੱਚੇ, ਅਤੇ ਟੱਚ 'ਚ ਰਹਿੰਦੇ, ਕੋਈ ਗੱਲ ਨਹੀਂ ਜੀ।
ਘਰ ਦੇ ਨਹੀਂ ਕਹਿੰਦੇ ਵੀ ਲੋਕੀ ਹੋਰ ਬੰਨੇ ਪੈਸੇ ਲਾਉਂਦੇ, ਕੋਠੀਆਂ ਪਿੱਛੇ ਲਾਉਂਦੇ, ਤੁਸੀਂ ਪੁਰਾਣਾ ਵਿਰਸਾ ਹੀ ਇੱਥੇ ਪੇਸ਼ ਕਰਤਾ ਲੈ?
ਨਹੀਂ ਨਹੀਂ, ਘਰ ਦੇ ਮੇਰੇ ਨਾਲ ਬਿਲਕੁਲ ਸਹਿਮਤ ਹੈ। ਘਰ ਦੇ ਕਹਿੰਦੇ ਆ ਕਿ ਨਹੀਂ, ਵਧੀਆ ਕੀਤਾ ਤੁਸੀਂ। ਹੁਣ ਜਿਹੜਾ ਵੀ ਕੋਈ ਪੁਰਾਣਾ ਇੱਧਰੋਂ ਆਂਢ ਗੁਆਂਢ ਆਉਂਦਾ, ਕਿਸੇ ਦਾ ਰਿਸ਼ਤੇਦਾਰ ਵੀ ਹੁੰਦਾ, ਉਹਨਾਂ ਨੂੰ ਲੈ ਕੇ ਪਹਿਲਾਂ ਸਾਡੇ ਆਪਣੇ ਘਰ ਨਹੀਂ ਖੜ੍ਹਦੇ, ਪਹਿਲਾਂ ਸਾਡੇ ਇੱਧਰ ਲੈ ਕੇ ਆਉਂਦੇ ਵੀ ਆਓ ਤੁਹਾਨੂੰ ਵਿਖਾਈਏ, ਸਾਡੇ ਲਾਗੇ ਇੱਕ ਹਵੇਲੀ ਬਣੀ ਆ। ਇਹ ਚੀਜ਼ ਦੀ ਖੁਸ਼ੀ ਹੁੰਦੀ ਹੈ ਕਿ ਵੇਖੋ ਜੀ, ਲੋਕਾਂ ਦੇ ਰਿਸ਼ਤੇਦਾਰ ਉਹਨਾਂ ਨੂੰ ਪਾਣੀ ਬਾਅਦ 'ਚੋਂ ਪੀਂਦੇ ਘਰ ਜਾ ਕੇ, ਪਹਿਲਾਂ ਸਾਡੇ ਵਾਲੇ ਇੱਥੇ ਲੈ ਕੇ ਆਉਂਦੇ ਆ ਅਤੇ ਸਾਨੂੰ ਕਹਿਣਗੇ ਕਿ ਚੰਗੇ ਖੱਚੋ ਜੀ, ਕਰੋ, ਕੋਈ ਗੱਲ ਨਹੀਂ, ਬਹੁਤ ਵਧੀਆ ਜੀ।
ਦੇਖਿਆ ਜਾਏ ਇੱਕ ਪੁਰਾਣੀ ਜੀਪ ਵੀ ਲਾਈ, ਅੰਦਰ ਦੁਕਾਨਾਂ ਵੀ ਬਣਾਈਆਂ ਦੀਆਂ।
ਹਾਂਜੀ।
ਉਹ ਸਾਰਾ ਪੁਰਾਣਾ ਵਿਰਸਾ ਬੱਚਿਆਂ ਨੂੰ ਦਿਖਾਉਣ ਵਾਸਤੇ ਵੀ ਜਿਹੜਾ ਆਪਣਾ ਵਿਰਸਾ ਸੀ, ਇਹ ਵਾਲਾ ਵਿਰਸਾ ਪਹਿਲਾਂ ਹੈਗਾ ਸੀ ਜੀ।
ਹਾਂਜੀ, ਬਿਲਕੁਲ ਬਿਲਕੁਲ ਜੀ, ਬੱਚਿਆਂ ਨੂੰ ਨਾਲੇ ਪਤਾ ਰਹਿੰਦਾ, ਬੱਚੇ ਟੱਚ ਰਹਿੰਦੇ ਆ। ਨਾਲ ਸਾਡੀ ਇੱਕ ਫੀਲਡ ਆ ਜੀ, ਅੱਜ ਕੱਲ੍ਹ ਪੁਰਾਣਾ ਵੈਡਿੰਗ ਦੇ ਉੱਤੇ ਪ੍ਰੀ ਵੈਡਿੰਗ ਸ਼ੂਟ ਦਾ ਸਿਸਟਮ ਚੱਲਦਾ ਪਿਆ, ਲੋਕ ਇਹ ਚੀਜ਼ਾਂ ਨੂੰ ਪਸੰਦ ਕਰਦੇ ਆ ਅਤੇ ਸਾਡੀ ਮੇਰੀ ਫੀਲਡ ਵੀ ਹੈ ਫੋਟੋਗ੍ਰਾਫੀ ਦੀ ਜੀ। ਨਾਲ ਨਾਲ ਇਹ ਵੀ ਚੀਜ਼ ਸੋਚੀ ਹੈ ਕਿ ਚੱਲ ਨਾਲ ਨਾਲ ਬੱਚਿਆਂ ਨੂੰ ਪਤਾ ਲੱਗਦੇ ਫੋਟੋਗ੍ਰਾਫੀ ਦਾ, ਨਾਲ ਜੋ ਪ੍ਰੀ ਵੈਡਿੰਗ ਦਾ ਸਾਰਾ ਆਉਂਦੇ ਆ, ਕਰਾਉਂਦੇ, ਲੋਕ ਸ਼ੂਟ ਕਰਨਾ ਪਸੰਦ ਕਰਦੇ ਆ ਪੁਰਾਣੀ ਲੁੱਕ ਦੇ। ਇਸ ਕਰਕੇ ਨਾਲ ਸਾਡੀ ਫੀਲਡ ਵੀ ਆ ਜੀ ਅਤੇ ਉੱਦਾਂ ਸ਼ੌਂਕ ਵੀ ਪੂਰਾ ਹੋ ਗਿਆ, ਦੋਵੇਂ ਚੀਜ਼ਾਂ ਸਾਡੇ ਪੂਰੀਆਂ ਹੋ ਗਈਆਂ।
ਦੇਖਿਆ ਜਾਏ ਤਾਂ ਹਰ ਇੱਕ ਚੀਜ਼ ਪੁਰਾਣੀ ਤਰ੍ਹਾਂ ਦੀ ਰੱਖੀ, ਜਿਸ ਤਰ੍ਹਾਂ ਡੋਣੀਆਂ ਲਾ ਲਓ ਤੁਸੀਂ, ਚਰਖਾ ਲਾ ਲਓ, ਅੰਦਰ ਦੇਖਿਆ ਉਹ ਸੁੱਚ ਵੀ ਵਗੈਰਾ ਜਿਹੜੇ ਪੁਰਾਣੇ ਲਾਇਆ ਦਾ, ਸਾਰਾ ਸਿਸਟਮ ਹੀ ਪੁਰਾਣਾ ਕਰਤਾ ਦਾ ਤੁਸੀਂ ਇਹਨਾਂ।
ਵੀ ਕਿ ਹੁਣ ਜੇ ਚੀਜ਼ ਹੀ ਸਾਰੀ ਪੁਰਾਣੀ ਵੀ ਜੀ, ਜਿੱਦਾਂ ਪੁਰਾਣੀ ਚੀਜ਼ ਹੀ ਜਦੋਂ ਸੋਚ ਹੀ ਲੈ ਕੇ ਕੰਸੈਪਟ ਮਨ 'ਚ ਧਾਰ ਲਿਆ ਕਿ ਮੈਂ ਉਹ ਚੀਜ਼ ਬਣਾਉਣੀ ਆ ਪੁਰਾਣੀ, ਜੋ ਚੀਜ਼ ਅੱਜ ਕੱਲ੍ਹ ਨਹੀਂ ਬੰਦੇ ਕਰਨੇ ਪਸੰਦ, ਵੇਖਣਾ ਪਸੰਦ ਕਰਦੇ ਆ ਪਰ ਉਹਨੂੰ ਯੂਸ ਨਹੀਂ ਕਰਨਾ ਪਸੰਦ ਕਰਦੇ।
ਇੰਝ ਲੱਗਦਾ ਜਿਸ ਤਰ੍ਹਾਂ ਕਿ ਪਿੰਡ 'ਚ ਘੁੰਮਣ ਆਪਾਂ।
ਹੁਣ ਮੈਂ ਉਹ ਚੀਜ਼ ਸੋਚਦਾ ਕਿ ਨਹੀਂ ਯਾਰ, ਮੈਂ ਉਹਨੂੰ ਯੂਸ ਵੀ ਕਰਾਂ, ਇਹ ਚੀਜ਼ ਦਾ ਮੈਨੂੰ ਪਤਾ ਰਹਿ ਕਿ ਜਦੋਂ ਤੁਸੀਂ ਆਓਗੇ ਇੱਥੇ ਵੇਖੋਗੇ, ਪਿੰਡਾਂ 'ਚ ਆਪਾਂ ਪਹਿਲਾਂ ਜਾਂਦੇ ਹਾਂ, ਕਿੰਨਾ ਨਜ਼ਾਰਾ ਹੈ, ਕੋਈ ਇਹ ਚੀਜ਼ ਦਾ ਨਹੀਂ। ਹੁਣ ਇੱਥੇ ਅਸੀਂ ਆਉਂਦੇ ਹਾਂ ਸ਼ਾਮਾਂ ਨੂੰ, ਸਕੂਨ ਜਿਹਾ ਮਿਲਦਾ ਕਿ ਹਾਂ ਯਾਰ, ਖੁੱਲ੍ਹੀ ਹਵਾ, ਸਾਰਾ ਕੁਝ, ਕੋਈ ਗੱਲਬਾਤ ਨਹੀਂ, ਵਧੀਆ ਲੱਗਦਾ ਅੰਦਰ ਆਉਣਾ।
ਲੱਗਦਾ ਨਹੀਂ ਕਲੋਨੀ ਦੇ ਵਿੱਚ ਇੱਕ ਪਿੰਡ ਦਾ ਮਜ਼ਾ ਲੈਣ ਦੇ।
ਬਿਲਕੁਲ ਬਿਲਕੁਲ ਜੀ, ਹੁਣ ਤੁਸੀਂ ਵੇਖੋ ਵੀ ਤੁਸੀਂ ਆਏ, ਤੁਹਾਨੂੰ ਪਤਾ ਸ਼ਹਿਰ 'ਚ ਵੜੋ, ਅੱਗੇ ਆ ਕੇ ਤੁਹਾਨੂੰ ਫੀਲ ਹੋ ਗਿਆ ਵੀ ਅਸੀਂ ਪਿੰਡ 'ਚ ਵੜ ਗਏ ਹਾਂ। ਉਹ ਚੀਜ਼ ਪੂਰੀ ਲੱਗਦੀ ਹੈ ਜੀ ਇੱਥੇ। ਦੱਸਦੇ ਲੋਕ ਆਣ ਕੇ ਸਾਨੂੰ ਇਹ ਚੀਜ਼ ਕਿ ਅੰਦਰ ਪਿੰਡ ਆ ਗਏ ਅਸੀਂ ਜਾਂ ਆਪਦੇ।
ਇਹ ਸੁਣਿਆ ਤੁਸੀਂ ਇਹਨਾਂ ਨੂੰ, ਇਹਨਾਂ ਨੇ ਕਿਹਾ ਵੀ ਇੱਥੇ ਬੱਚਿਆਂ ਨੂੰ ਜਿਹੜਾ ਆਪਣੇ ਵਿਰਸੇ ਦੇ ਨਾਲ ਉਹਨਾਂ ਨੇ ਜੋੜ ਕੇ ਰੱਖਿਆ ਤਾਂ ਇਹ ਹਰ ਇੱਕ ਚੀਜ਼ ਜਿਹੜੀ ਆ ਇੱਥੇ, ਜਿਸ ਤਰ੍ਹਾਂ ਪੇਂਡੂ ਵਿਰਸਾ ਹੁੰਦਾ ਵਾ, ਪਿੰਡਾਂ ਦੇ ਵਿੱਚ ਬਣਿਆ ਹੁੰਦਾ, ਸਭ ਕੁਝ ਇਹਨਾਂ ਨੇ ਆਪਣੇ ਇੱਥੇ ਘਰ ਦੇ ਵਿੱਚ ਰੱਖਿਆ। ਮੈਂ ਬਟਾਲਾ ਤੋਂ ਵਿੱਕੀ ਮਲਿਕ, The Summer News.